ਸਾਰੇ ਵੀਰਾਂ ਦਾ ਆਪਣੇ ਚੈਨਲ ਤੇ ਸਵਾਗਤ ਆ, ਬਲਕਾਰ ਸਿੰਘ ਗਿੱਲ ਖੇਤੀਬਾੜੀ। ਆਜੋ ਕਰਦੇ ਹਾਂ ਅੱਜ ਦਾ ਬਲੌਗ ਸ਼ੁਰੂ। ਆਹ ਵੇਖੋ ਮਿੱਤਰੋ, ਰਾਤ ਆਪਣੀ ਨੰਨੂ ਪਈ ਸੂ, ਉਹਨੇ ਵੀ ਦਿੱਤੀ ਇੱਕ ਸੋਹਣੀ ਜਿਹੀ ਵੱਛੀ। ਹੁਣ ਇਹਨਾਂ ਦੀ ਬਣ ਗਈ ਦੋਨਾਂ ਦੀ ਜੋੜੀ, ਇੱਕ ਪਰੀ ਤੇ ਇੱਕ ਗੁਣਗੁਣ। ਇਹਦਾ ਨਾਂ ਰੱਖਤਾ ਆਪਣੇ ਪੁੱਤ ਨੇ ਗੁਣਗੁਣ। ਤੇ ਵੀਡੀਓ ਨੂੰ ਲਾਇਕ ਤੇ ਸ਼ੇਅਰ ਕਰ ਦਿਆ ਕਰੋ, ਆਪਾਂ ਤੁਹਾਨੂੰ ਨਿੱਤ ਨਵੀਆਂ ਤੋਂ ਨਵੀਆਂ ਚੀਜ਼ਾਂ ਵਿਖਾਇਆ ਕਰਾਂਗੇ। ਜਿਹੜੇ ਨਵੇਂ ਵੀਰ ਆਉਂਦੇ ਆ ਉਹ ਕਰ ਲਿਆ ਕਰੋ ਸਬਸਕ੍ਰਾਈਬ। ਵੇਖੋ ਹੁਣ ਇਹਨਾਂ ਦੀ ਦੋਨਾਂ ਭੈਣਾਂ ਦੀ ਬਣ ਗਈ ਜੋੜੀ। ਹਾਂ ਆਪਣੀ ਹੈਗੀ ਹੈ ਗੁਣਗੁਣ, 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 ਬਹੁਤ ਸੋਹਣੇ। ਆਪਾਂ ਜਾਨਵਰਾਂ ਨੂੰ ਬਾਈ ਪੁੱਤਾਂ ਵਾਂਗੂ ਪਾਲੀਦਾ। ਆਹ ਆਪਣੀ ਪਰੀ। ਐਂ ਪੱਠੇ ਵੀ ਰਲਾਉਣੇ ਪੈਂਦੇ ਆ, ਬਹੁਤ ਪੰਗੇ ਕਰਨੇ ਪੈਂਦੇ ਆ। ਆ ਆਪਣੀ ਪੂਜਾ, ਕਿਵੇਂ ਆ ਪੂਜਾ? ਆਹ ਵੇਖੋ ਜੀ ਆਪਣਾ ਰੌਕੀ ਬੈਠਾ। ਕਿਵੇਂ ਆ ਰੌਕੀ? ਠੀਕ ਆ ਤੇਰਾ ਕੰਨ? ਹੁਣ ਇਹਨੂੰ ਬਾਈ ਬਾਦਲ ਲੈ ਕੇ ਜਾਣਾ, ਉੱਥੋਂ ਦਵਾਈ ਦਵਾ ਕੇ ਲਿਆਵਾਂਗੇ। ਬਹੁਤ ਹੀ ਸਿਆਣਾ ਜਾਨਵਰ ਆ, ਬਹੁਤ ਹੀ ਮੋਹ ਕਰਦਾ। ਹੁਣ ਇਹਦੇ ਕੰਨ ਖਰਾਬ ਹੋਏ ਪਏ ਆ, ਇਹਨੂੰ ਬਾਦਲੋਂ ਦਵਾਈ ਦਵਾ ਕੇ ਲਿਆਉਣੀ ਆ। ਆਹ ਵੇਖੋ ਬਾਈ ਕੁੱਤੀਆਂ ਸੂਈਆਂ ਸੀਗੀਆਂ, ਇਹਨਾਂ ਦੇ ਤਿੰਨ ਚਾਰ ਕਤੂਰੇ ਤਾਂ ਗਏ ਮਰ। ਨਿੱਤ ਇਹਨਾਂ ਨੂੰ ਰੋਟੀਆਂ ਪਾ ਕੇ ਵੀ ਆਈ ਦੀਆਂ, ਪਰ ਇਹ ਹੁਣ ਗਲੀਆਂ 'ਚ ਲਈ ਫਿਰਦੀਆਂ ਏ। ਕਿਤੇ ਕਾਰ ਹੇਠਾਂ ਆ ਜਾਂਦੇ ਆ, ਕਿਤੇ ਕਾਸੇ ਹੇਠਾਂ ਆ ਗਏ। ਅੱਜ ਦੋ ਤਿੰਨ ਮਰ ਗਏ। ਊਂ ਤਾਂ ਰੋਟੀਆਂ ਪਾ ਕੇ ਵੀ ਆਉਣੇ ਹੁੰਦੇ ਇਹਨਾਂ ਨੂੰ। ਹੈ ਬਾਹਲੇ ਨਿੱਕੇ, ਜਮਾਂ ਹੀ ਛੋਟੇ ਛੋਟੇ ਆ। ਇਹ ਦੋ ਤਿੰਨ ਸੂਈਆਂ ਸੀਗੀਆਂ, ਵਿੱਚੋਂ ਅੱਧੇ ਕੁ ਤਾਂ ਮਰ ਮੁਰ ਗਏ, ਅੱਧੇ ਕੁ ਰਹਿ ਗਏ। ਆਹ ਵੇਖੋ ਨਿੱਕੇ ਬਾਹਲੇ ਆ, ਛੋਟੇ ਆ। ਦਵਾਈ ਸਹੀ ਲਈ ਜਾਂਦਾ?
ਹਾਂ।
ਤੜਕੇ ਦੀ ਕਿੰਨੇ ਵਾਰੀ ਲੈ ਲਈ? ਦੋ ਵਾਰੀ ਲੈ ਲਈ ਕਿ ਤਿੰਨ ਵਾਰੀ?
ਪੰਜ ਨਾਰੀ।
ਤਿੰਨ ਵਾਰੀ। ਤੇ ਉਹ ਆਂਦਾ ਬੂਟ ਪਾਏ, ਬੂਟ ਪਾਉਣਾ ਉਹਨਾਂ ਕਿ ਪਾਈ ਨਹੀਂ ਗਏ?
ਪਾਇਆ।
ਚਾ ਹੁਣ ਬੂਟ ਵੀ ਪਾ ਲਾ ਮੇਰਾ ਪੁੱਤ ਤੇ ਦਵਾਈ ਵੀ ਲੈ ਲਾ ਚੰਗਾ। ਫੇਰ ਪਸ਼ੂਆਂ ਨੂੰ ਪੱਠੇ ਪਾਈ, ਨਾਲੇ ਵੱਛੀਆਂ ਨੂੰ ਦੁੱਧ ਪਿਆਈ, ਨਾਲੇ ਆਪਣੀ ਗੁਣਗੁਣ ਨਾਲੇ ਪਰੀ ਨੂੰ ਚੰਗਾ। ਉਹਨੂੰ ਤਾਂ ਮੋਕ ਲੱਗ ਗਈ ਵਿਚਾਰੀ ਨੂੰ, ਹੋ ਗਈ ਬਿਮਾਰ, ਟੀਕੇ ਲਵਾ ਕੇ ਆਇਆ ਹੁਣ ਮੈਂ।
ਕਿਹਨੂੰ?
ਪਰੀ ਨੂੰ।
ਪਰੀ ਨੂੰ?
ਹੂੰ। ਭੈਣ ਦੇਣਿਆ ਤੈਨੂੰ ਖਾ ਜੂਗਾ ਬਾਹਲਾ ਬੜਾ ਤੇਰੇ ਭੈਣ ਤੇ ਛੱਲਾ ਲੈਣੇ ਦਾ।
ਦੰਦੀ ਤਾਂ ਨਹੀਂ ਵੱਢ ਕੇ ਰੋਕੀ? ਤੈਨੂੰ ਖਾ ਜਾਣਗੇ, ਨਾ ਪੰਗੇ ਲਿਆ ਕਰ ਤੂੰ। ਤੈਨੂੰ ਉਹ ਕੁੱਤੀਆਂ ਆਈਆਂ ਨੇ ਵੱਢਿਆ ਤੇ ਵੇਖ ਲਾ ਬਾਅਦ ਚ ਹਲਕ ਜੇਗਾ। ਵੱਡੇ ਕੁੱਤਿਆਂ ਨਾਲ ਨਾ ਪੰਗੇ ਲਿਆ ਕਰ ਤੂੰ। ਉਹ ਇੱਕ ਹੋਰ ਆਇਆ ਲੱਟ ਜਾ, ਉਹ ਬਾਹਲਾ ਭੈੜਾ ਭੈਣ ਦੇਣਾ ਖਾ ਹੀ ਗਿਆ ਸੀਗਾ ਇਹਨੂੰ।
ਰਿਮ ਝਿਮ ਰਿਮ ਝਿਮ ਵਰਖਾ ਆਈ, ਬੱਦਲ ਵਸਤਾ ਬੱਦਲ ਵਸਤੇ ਕਾਲੇ ਕਾਲੇ, ਧਰਤੀ ਤੇ ਹਰਿਆਲੀ ਆਈ। ਅੱਗੇ ਨਹੀਂ ਆਉਂਦੀ ਹੋਰ ਤਾਂ ਮੈਨੂੰ।
ਤੇ ਨੱਚ ਨੁੱਚ ਦੇ।
ਨੱਚਣਾ।
ਹੋਰ ਨਹੀਂ ਆਉਂਦੀ ਕੋਈ?
ਨਾ।
ਨਾ ਓਏ ਵੇਖੀ ਫਤਿਹ ਚਾਕੀ ਇੱਧਰ ਆ।
ਤੂੰ।
ਅੱਜ ਤਾਂ ਸੋਹਣਾ ਬਣਿਆ ਫਿਰਦਾ ਹਨਾ। ਸਾਰੇ ਵੀਰਾਂ ਦਾ ਧੰਨਵਾਦ।